ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਨਵਦੀਪ ਢਿੱਲੋਂ, Dhillon poultry Farm, ਜ਼ਿਲ੍ਹਾ ਹੁਸ਼ਿਆਰਪੁਰ। ਬਾਈ, ਕਈ ਬੰਦਿਆਂ ਦੇ ਮੈਸੇਜ ਆਉਂਦੇ ਸੀ ਪੋਲਟਰੀ ਲਾਈਨ ਨੂੰ ਲੈ ਕੇ ਕਿ ਭਾਜੀ ਕੰਮ ਕਿੱਦਾਂ ਦਾ ਆ, ਇੱਥੇ ਖਰਚਾ ਕਿੱਦਾਂ ਹੁੰਦਾ। ਤੇ ਉਹਨਾਂ ਵੀਰਾਂ ਲਈ ਇਹ ਵੀਡੀਓ ਆ ਜਿਹੜੇ ਬੰਦੇ ਨਵਾਂ ਕੰਮ ਕਰਨਾ ਚਾਹੁੰਦੇ ਆ। ਵੀਰ, ਕੰਮ ਬਹੁਤ ਵਧੀਆ, ਕੰਮ ਨਹੀਂ ਇਹ ਮਾੜਾ। ਤੇ ਇਹਦੇ ਵਿੱਚ ਜਿਸ ਵੀਰ ਨੇ ਵੀ ਕੰਮ ਕਰਨਾ ਆ, ਉਸ ਵੀਰ ਨੂੰ ਬੇਨਤੀ ਆ ਕਿ ਬਿਨਾਂ ਨੌਲੇਜ ਤੋਂ ਵੀਰ ਕੰਮ ਸਟਾਰਟ ਨਾ ਕਰੇ। ਹੁਣ ਕਈ ਵੀਰ ਜਿੱਦਾਂ YouTube 'ਤੇ ਵੀਡੀਓ ਦੇਖਦੇ ਆ, ਉਹ ਸ਼ੈੱਡ ਦਾ ਖਰਚਾ ਪੁੱਛਦੇ ਆ, ਖਰਚਾ ਪੁੱਛਣ ਲੱਗ ਪੈਂਦੇ, ਭਾਜੀ ਪੋਲਟਰੀ 'ਤੇ ਖਰਚਾ ਕਿੰਨਾ ਕੁ ਆਊਗਾ? ਦੇਖੋ ਵੀਰ, ਜਦੋਂ ਵੀ ਕੰਮ ਸਟਾਰਟ ਕਰਨਾ ਆ, ਇਹ ਸੋਚ ਕੇ ਨਾ ਤੁਸੀਂ ਸ਼ੁਰੂ ਕਰੋ ਕਿ ਅਸੀਂ ਸ਼ੈੱਡ ਬਣਾ ਕੇ ਫਿਰ ਪੋਲਟਰੀ ਦਾ ਕਰਨਾ, ਅਸੀਂ 500 ਜਾਨਵਰ ਰੱਖਣਾ, 1000 ਜਾਨਵਰ ਰੱਖਣਾ। ਜਿੱਦਾਂ ਵੀ ਆਪਾਂ ਵੀਡੀਓ ਦੇਖਦੇ ਹਾਂ ਲੋਕ ਹੈ ਨਾ ਬਾਕੀਆਂ ਦੀਆਂ, ਜਿਨ੍ਹਾਂ ਨੇ ਇੰਨੇ ਇੰਨੇ ਜਾਨਵਰ ਰੱਖੇ ਆ, ਵੀ ਉਹਨਾਂ ਨੂੰ ਇੰਨਾ ਸਾਲ ਦਾ ਬਚਦਾ ਜਾਂ ਮਹੀਨੇ ਦਾ ਬਚਦਾ। ਵੀਰ, ਤੁਸੀਂ ਇਹ ਦੇਖੋ ਵੀ ਤੁਸੀਂ ਘੱਟ ਤੋਂ ਘੱਟ ਜਾਨਵਰ ਤੋਂ ਸ਼ੁਰੂ ਕਰੋ। ਜਿਹੜਾ ਵੀਰ 100 ਸੋਚਦਾ, ਉਹ 50 ਰੱਖ ਕੇ ਸ਼ੁਰੂ ਕਰੇ, ਜਿਹਨੇ 200 ਸੋਚਿਆ, ਉਹ 100 ਰੱਖ ਕੇ ਸ਼ੁਰੂ ਕਰੇ, ਠੀਕ ਹੈ। ਫਿਰ ਤੁਹਾਨੂੰ ਨਾਲੇ ਤਾਂ ਇੰਨੇ ਦੇ ਵਿੱਚ ਬਿਮਾਰੀਆਂ ਬਾਰੇ ਪਤਾ ਲੱਗ ਜਾਣਾ, ਨਾਲੇ ਤੁਹਾਨੂੰ ਇਹਨਾਂ ਦੀ ਫੀਡ ਬਾਰੇ ਪਤਾ ਲੱਗ ਜਾਣਾ, ਨਾਲੇ ਤੁਹਾਨੂੰ ਇਹਨਾਂ ਦੀ ਸਾਂਭ ਸੰਭਾਲ ਬਾਰੇ ਪਤਾ ਲੱਗ ਜਾਣਾ ਕਿ ਹਾਂ, 100 ਮੁਰਗੀ ਨੂੰ ਬੱਚੇ ਨੂੰ ਇੱਦਾਂ ਸਾਂਭਣਾ। ਜਦੋਂ ਤੁਹਾਨੂੰ ਇਹ ਚੀਜ਼ ਬਾਰੇ ਪਤਾ ਲੱਗ ਗਿਆ, ਫਿਰ ਹੌਲੀ ਹੌਲੀ ਸਟੈਪ ਬਾਈ ਸਟੈਪ ਤੁਸੀਂ ਅੱਗੇ ਵਧੋ। ਜੇ ਆਪਾਂ ਇੱਕੋ ਦਮ ਛਾਲ ਮਾਰਾਂਗੇ, ਉਹ 'ਚ ਆਪਣਾ ਨੁਕਸਾਨ ਹੀ ਹੋਊਗਾ। ਦੂਜੀ ਗੱਲ ਇਹ ਆ ਕਿ ਨਵੇਂ ਬੰਦਿਆਂ ਨੂੰ ਜਿੱਦਾਂ ਬਰੀਡ ਦਾ ਬਾਰੇ ਨਹੀਂ ਨੌਲੇਜ ਹੁੰਦੀ, ਠੀਕ ਆ, ਉਹ ਸਿਰਫ ਰੰਗ ਹੀ ਦੇਖਦੇ ਆ ਬਈ, ਜਾਂ ਜ਼ਿਆਦਾਤਰ ਇਹ ਹੁੰਦਾ ਕਿ ਦੇਸੀ ਆ, ਦੇਸੀ ਆ, ਬਈ ਦੇਸੀ ਹੁੰਦੇ ਆ ਵੀ ਲਾਲ ਹੋ ਗਏ, ਕਾਲੇ ਹੋ ਗਏ, ਹੈ ਨਾ, ਅਤੇ ਨਹੀਂ ਪਤਾ ਹੁੰਦਾ। ਜਦੋਂ ਕੰਮ ਸ਼ੁਰੂ ਕਰਨਾ ਮੇਰਾ ਭਰਾ, ਬਰੀਡ 'ਤੇ ਜ਼ਰੂਰ ਜਾਣਕਾਰੀ ਲੈ ਕੇ, ਅਤੇ ਇਹ ਨਹੀਂ ਹੈ ਕਿ ਇੱਕ ਲਾਲ ਰੰਗ ਦੀ ਮੁਰਗੀ ਆ ਅਤੇ ਉਹ RIR ਹੀ ਆ, ਠੀਕ ਹੈ, ਜਾਂ ਕਾਲੀ ਆ ਅਤੇ ਉਹ ਬਲੈਕ ਐਸਟਰੋਲ ਹੀ ਆ, ਠੀਕ ਹੈ। ਉਹਦੇ ਬਾਰੇ ਨੌਲੇਜ ਲੈ ਕੇ, ਵਧੀਆ ਜਗ੍ਹਾ ਤੋਂ ਬੱਚੇ ਲੈ ਕੇ ਫਿਰ ਕੰਮ ਸ਼ੁਰੂ ਕਰਿਓ। ਜੇ ਤੁਹਾਡੇ ਕੋਲ ਬੱਚੇ ਹੀ ਮਾੜੇ ਆ ਗਏ, ਤੁਸੀਂ ਗਲਤ ਜਗ੍ਹਾ ਤੋਂ ਬੱਚੇ ਖਰੀਦ ਲਏ, ਅਤੇ ਫਿਰ ਵੀ ਤੁਹਾਡਾ ਜਿਹੜਾ ਨੁਕਸਾਨ ਆ। ਹੁਣ ਕਈ ਜਗ੍ਹਾ 'ਤੇ ਇੱਦਾਂ ਆ, ਕੋਈ ਮਹਾਰਾਸ਼ਟਰ 'ਚੋਂ ਬੱਚੇ ਮੰਗਾਉਂਦਾ, ਇੱਥੇ ਉਹ ਲਿਆ ਕੇ ਸੇਲ ਕਰਦੇ ਆ, ਹੈ ਨਾ, ਬਈ ਸਸਤੇ ਰੇਟਾਂ 'ਤੇ ਵੇਚਦੇ ਆ। ਕਈ ਹੈਚਰੀਆਂ ਦੇ ਰੇਟ ਵੱਧ ਆ, ਜਿੱਦਾਂ ਉਹਨਾਂ ਦੇ ਹੁੰਦਾ ਆ ਬਲੈਕ ਕੈਸਟਰੋਲ ਦਾ ਬੱਚਾ 45 ਤੋਂ 50 ਰੁਪਏ ਦਾ ਹੁੰਦਾ ਇੱਕ ਦਿਨ ਦਾ, ਠੀਕ ਹੈ, ਅਤੇ RIR ਦਾ ਉਹਨਾਂ ਦਾ 35 ਤੋਂ 40 ਦੇ ਵਿੱਚ ਵਿੱਚ ਹੁੰਦਾ ਸਿਰਫ ਇੱਕ ਦਿਨ ਦਾ ਬੱਚਾ। ਜਿੱਦਾਂ ਜਿੱਦਾਂ ਉਹਨਾਂ ਦੇ ਦਿਨ ਵੱਧਦੇ ਤਾਂ ਰੇਟ ਵੀ ਵੱਧਦਾ। ਅਤੇ ਕਈ ਜਿਹੜੇ ਹੁੰਦੇ ਆ ਉਹ 25 ਰੁਪਏ ਦਾ, 27 ਰੁਪਏ ਦਾ RIR ਦਾ ਬੱਚਾ ਵੇਚਦੇ। ਫਰਕ ਉਹਨਾਂ ਦਾ ਇਹ ਹੁੰਦਾ ਸਿਰਫ ਬਰੀਡ ਦੀ ਕੁਆਲਿਟੀ ਦਾ, ਠੀਕ ਹੈ। ਜਿਹਨੇ ਵੀ ਬੱਚੇ ਲੈਣੇ ਆ, ਉਹ ਵਧੀਆ ਜਗ੍ਹਾ ਤੋਂ ਫਾਰਮ 'ਤੇ ਵਿਜਿਟ ਕਰਕੇ, ਉਹਨਾਂ ਦੇ ਪੇਰੈਂਟਸ ਬਰਡ ਦੇਖ ਕੇ, ਮੁਰਗੀਆਂ ਮੁਰਗੀਆਂ ਜਿਹੜੇ ਵੀ ਹੈਗੀਆਂ ਉਹਨਾਂ ਦੀਆਂ ਪਹਿਲੀਆਂ ਦੇਖ ਕੇ, ਠੀਕ ਆ, ਫਿਰ ਅਗਾਂਹ ਬੱਚੇ ਖਰੀਦੋ।
ਸਿਰਫ ਰੇਟ ਦੇਖ ਕੇ ਬੱਚੇ ਨਾ ਖਰੀਦਿਓ। ਤੁਹਾਨੂੰ ਜੇ ਚੀਜ਼ ਵਧੀਆ ਮਿਲਦੀ ਆ, 1-2 ਰੁਪਏ ਮਹਿੰਗੀ ਵੀ ਮਿਲਦੀ ਆ, ਤੇ ਉਹ ਖਰੀਦ ਲਿਓ। ਉਸ ਤੋਂ ਦੂਜੀ ਗੱਲ ਇਹ ਆ ਕਿ ਜਦੋਂ ਤੁਹਾਡੇ ਕੋਲ ਬੱਚਾ ਆ ਗਿਆ, ਇੱਕ ਦਿਨ ਦਾ ਬੱਚਾ ਤੁਹਾਡੇ ਕੋਲ ਆ ਗਿਆ, ਉਹਨੂੰ ਸਾਂਭਣਾ ਕਿੱਦਾਂ ਆ, ਠੀਕ ਆ, ਟੈਂਪਰੇਚਰ ਮੇਨਟੇਨ ਕਿੱਦਾਂ ਕਰਨਾ ਆ, ਠੀਕ ਹੈ, ਉਹਨਾਂ ਦੀ ਬਰੂਡਿੰਗ ਕਿੱਦਾਂ ਕਰਨੀ ਆ, ਠੀਕ ਹੈ, ਕਿਹੜੀ ਫੀਡ ਕਿੰਨੇ ਦਿਨ ਚੱਲਣੀ ਆ, ਉਹਨਾਂ ਨੂੰ ਪਾਣੀ ਕਿੰਨਾ ਰੱਖਣਾ ਆ, ਗੁੜ ਵਾਲਾ ਪਾਣੀ ਕਿੰਨਾ ਟਾਈਮ ਰੱਖਣਾ ਆ, ਇਹ ਸਾਰਾ ਕੁਛ ਤੁਸੀਂ ਨੌਲੇਜ ਲੈ ਕੇ ਫਿਰ ਮੇਰਾ ਭਰਾ ਕੰਮ ਸ਼ੁਰੂ ਕਰਿਓ, ਠੀਕ ਹੈ। ਅਤੇ ਜੇ ਮਤਲਬ ਕਿ ਤੁਸੀਂ ਇਹ ਚੀਜ਼ ਨਹੀਂ ਕਰ ਸਕਦੇ, ਇੱਕ ਦਿਨ ਦਾ ਬੱਚਾ ਨਹੀਂ ਪਾਲ ਸਕਦੇ, ਫਿਰ ਮੇਰਾ ਭਰਾ ਇੱਕ ਦਿਨ ਦਾ ਬੱਚਾ ਲਿਆ ਕੇ ਆਪਣਾ ਨੁਕਸਾਨ ਨਾ ਕਰਾਇਓ, ਠੀਕ ਹੈ। ਫਿਰ ਤੁਸੀਂ ਇੱਕ ਮਹੀਨੇ ਦਾ ਬੱਚਾ ਖਰੀਦ ਲਿਓ। ਫਿਰ ਇੱਥੇ ਦੇਖ ਲਿਓ ਵੀ ਇੱਕ ਮਹੀਨੇ ਦਾ ਬੱਚਾ ਹੀ ਖਰੀਦਣਾ। ਫਿਰ ਉਸ ਤੋਂ ਬਾਅਦ ਜੇ ਤੁਸੀਂ ਇੱਕ ਮਹੀਨੇ ਵਾਲਾ ਬੱਚਾ ਖਰੀਦਦੇ ਆ, ਉਹਦੇ ਵਿੱਚ ਤੁਹਾਨੂੰ ਇਹ ਹੋਵੇ ਕਿ ਜਿਹੜਾ ਤੁਹਾਨੂੰ ਬੱਚਾ ਖਰੀਦਣਾ ਆ, ਉਹਦੀ ਵੈਕਸੀਨੇਸ਼ਨ ਹੋਈ ਹੋਵੇ, ਠੀਕ ਹੈ। ਜੇ ਤੁਹਾਡੇ ਬੱਚਿਆਂ ਦੀ ਵੈਕਸੀਨੇਸ਼ਨ ਨਹੀਂ ਹੋਈ ਅਤੇ ਉਹ ਬੱਚੇ ਜਦੋਂ ਵੱਡੇ ਹੋ ਜਾਂਦੇ, 4-5 ਮਹੀਨਿਆਂ ਦੇ ਹੋ ਜਾਂਦੇ ਆ, ਆਂਡਿਆਂ 'ਤੇ ਮੁਰਗੀਆਂ ਆ ਜਾਂਦੀਆਂ ਆ, ਉਦੋਂ ਉਹਨਾਂ ਨੂੰ ਆ ਕੇ ਬਿਮਾਰੀਆਂ ਘੇਰਦੀਆਂ। ਫਿਰ ਉਦੋਂ ਉਹਨਾਂ ਨੂੰ ਰਾਣੀ ਖੇਤ ਜਿੱਦਾਂ ਬਿਮਾਰੀ ਹੋ ਗਈ, ਇਹਦਾ ਫਿਰ ਇਲਾਜ ਕੋਈ ਨਹੀਂ ਹੈਗਾ। ਇਹਦਾ ਇਲਾਜ ਬਸ ਇਹੀ ਆ ਕਿ ਜਦੋਂ ਉਹ ਛੋਟੇ ਆ ਬੱਚੇ ਆ, ਉਦੋਂ ਵੈਕਸੀਨੇਸ਼ਨ ਕਰ ਲਓ ਇਹਦੀ ਅਤੇ ਠੀਕ ਹੈ। ਜਦੋਂ ਵੱਡੇ ਹੋ ਕੇ ਉਹਨਾਂ ਨੂੰ ਇਹ ਚੀਜ਼ ਆ ਗਈ ਤਾਂ ਉਹਦਾ ਇਲਾਜ ਨਹੀਂ ਕੋਈ ਵੀ ਹੈਗਾ। ਇੱਦਾਂ ਦੀਆਂ ਬਹੁਤ ਚੀਜ਼ਾਂ ਆ, ਜਦੋਂ ਤੁਸੀਂ ਇਹ ਕੰਮ ਸ਼ੁਰੂ ਕਰੋਗੇ, ਵਿੱਚ ਲਾਈਨ ਦੇ ਆਉਂਗੇ, ਫਿਰ ਤੁਹਾਨੂੰ ਪਤਾ ਲੱਗਣਾ। ਤੁਸੀਂ ਰੇਟ ਨਾ ਦੇਖਿਆ ਕਰੋ ਕਿ ਕਿਸੇ ਨੇ ਮੁਰਗੀ ਦੀ, ਆਂਡਿਆਂ ਵਾਲੀ ਮੁਰਗੀ 290 ਰੁਪਏ 'ਚ ਸੇਲ 'ਤੇ ਵੇਚਦੇ ਆ, ਠੀਕ ਹੈ, ਅਤੇ ਕੋਈ ਆਂਡਿਆਂ ਵਾਲੀ ਮੁਰਗੀ ਦਾ 550 ਮੰਗਦਾ। ਫਰਕ ਸਿਰਫ ਕੁਆਲਿਟੀ ਦਾ ਹੁੰਦਾ। ਹੁਣ ਕਈਆਂ ਨੇ ਜਿਹੜੀਆਂ 190 ਜਾਂ 290 ਰੁਪਏ 'ਚ ਉਹ ਵੇਚਦੇ ਹੁੰਦੇ ਆ, ਉਹਨਾਂ ਨੇ 2 ਸਾਲ ਆਂਡੇ ਲੈ ਲਏ ਹੁੰਦੇ ਮੁਰਗੀ ਕੋਲੋਂ, ਉਹ ਫਿਰ ਉਹ 'ਚੋਂ 390 ਦੀ, 290 ਦੀ ਉਹ ਵੇਚਣ ਲੱਗ ਪੈਂਦੇ ਆ, ਠੀਕ ਹੈ। ਮੁਰਗੀ ਦੀ ਤੁਸੀਂ ਉਮਰ ਦੇਖਿਆ ਕਰੋ ਵੀ ਜਿਹੜੀ ਵੀਡੀਓ ਆ, ਉਹ 'ਚ ਉਮਰ ਵੀ ਦੱਸੀ ਅਗਲੇ ਨੇ ਵੀ ਕਿੰਨੇ ਚਿਰ ਦੀਆਂ ਮੁਰਗੀਆਂ ਆ। ਇਹ ਲਾਈਨ ਦੇ ਵਿੱਚ ਵੀ ਜਿੱਦਾਂ ਬਾਕੀ ਲਾਈਨਾਂ, ਜਿੱਦਾਂ ਘੋੜਿਆਂ ਦੀ ਲਾਈਨ ਆ, ਉਹ 'ਚ ਝੂਠ ਸੱਚ ਬਹੁਤ ਚੱਲਦਾ, ਠੀਕ ਹੈ। ਇਹ ਆਪਣੇ ਇਸ ਲਾਈਨ ਦੇ ਵਿੱਚ ਵੀ ਝੂਠ ਸੱਚ ਬਹੁਤ ਜ਼ਿਆਦਾ ਚੱਲਦਾ। ਆਪਾਂ ਜਦੋਂ ਕਿਸੇ ਤੋਂ ਮੰਨ ਲਓ ਵੱਡੇ ਮੁਰਗੇ ਮੁਰਗੀਆਂ ਕੋਈ ਮੰਗਵਾਉਂਦਾ ਆ, ਠੀਕ ਹੈ, ਅਤੇ ਆਪਾਂ ਤਾਂ ਜਿਹੜੀ ਚੀਜ਼ ਹੁੰਦੀ ਆ, ਆਪਾਂ ਤਾਂ ਉਹੀ ਚੀਜ਼ ਦੱਸ ਕੇ ਅਗਲੇ ਨੂੰ ਦਈ ਦੀ ਆ ਅਤੇ ਵੀ ਆਹ ਚੀਜ਼ ਆ ਸਾਡੇ ਕੋਲ, ਇੱਦਾਂ ਆ, ਜੇ ਪਸੰਦ ਆ ਤਾਂ ਲੈ ਲਓ, ਨਹੀਂ ਤਾਂ ਨਹੀਂ ਆ ਨਾ। ਰੇਟ ਵੀ ਸਾਡਾ ਜੋ ਹੁੰਦਾ ਉਹ ਹੁੰਦਾ ਹੀ ਆ। ਪਰ ਬਾਕੀ ਕਈ ਬੰਦੇ ਇੱਦਾਂ ਦੇ ਵੀ ਮੈਂ ਦੇਖੇ ਆ, ਮੇਰੇ ਕੋਲ ਵੀਡੀਓ ਆਈਆਂ ਆ, ਕਈ ਬੰਦਿਆਂ ਨੂੰ CRD ਬਿਮਾਰੀ ਵਾਲੇ ਜਾਨਵਰ ਹੀ ਵੇਚ ਦਿੱਤੇ, ਠੀਕ ਹੈ, ਚਾਰ ਪੈਸਿਆਂ ਲਈ।
ਬਾਕੀ ਜਿਸ ਕਿਸੇ ਭਰਾ ਨੂੰ ਵੀ ਕਿਸੇ ਚੀਜ਼ ਦੀ ਨੌਲੇਜ ਦੀ ਲੋੜ ਹੋਵੇ, ਹੈ ਨਾ, ਜਿੰਨੇ ਕੁ ਜੋਗੇ ਅਸੀਂ ਹੈਗੇ ਹਾਂ, ਜਦੋਂ ਮਰਜ਼ੀ ਮੇਰਾ ਭਰਾ ਸਾਡੇ ਨੰਬਰਾਂ 'ਤੇ ਫੋਨ ਕਰੋ, ਜਦੋਂ ਮਰਜ਼ੀ ਸਾਨੂੰ ਮੈਸੇਜ ਕਰੋ। ਤਕਰੀਬਨ ਜਿੰਨੇ ਕੁ ਬੰਦਿਆਂ ਦੇ ਮੈਨੂੰ ਅੱਜ ਤੱਕ ਮੈਸੇਜ ਆਏ ਆ, ਜਿੰਨੀ ਕੁ ਨੌਲੇਜ ਸੀਗੀ ਆਪਾਂ ਅਗਲਿਆਂ ਨੂੰ ਉਹਦਾ ਜਵਾਬ ਦਿੱਤਾ ਆ ਨਾ, ਹਰ ਇੱਕ ਚੀਜ਼ ਦਾ ਅਗਲੇ ਨੂੰ ਹੱਲ ਕਰਕੇ ਦਿੱਤਾ ਆ। ਅੱਗੇ ਵੀ ਇੱਦਾਂ ਹੀ ਆ ਵੀ ਜਿੰਨੇ ਕੁ ਜੋਗੇ ਹੋਵਾਂਗੇ ਜ਼ਰੂਰ ਸਾਥ ਦੇਵਾਂਗੇ, ਠੀਕ ਹੈ। ਅਸੀਂ ਵੀ ਆਪਣੇ ਜਿਹੜੇ ਪਹਿਲਾਂ ਸਾਡੇ ਤੋਂ ਕੰਮ ਕੀਤਾ ਹੋਇਆ ਜਿਹੜੇ ਬੰਦਿਆਂ ਨੇ, ਉਹਨਾਂ ਦੀਆਂ ਗੱਲਾਂ ਦੇ ਵਿੱਚੋਂ ਹੀ ਸਿੱਖਦੇ ਹਾਂ। ਕਿਸੇ ਦੀ ਅਸੀਂ ਵੀਡੀਓ ਦੇਖ ਦੇਖ ਕੇ ਸਿੱਖਦੇ ਹਾਂ, ਅਸੀਂ ਵੀ ਅਜੇ ਤੱਕ ਕੋਈ ਟ੍ਰੇਨਿੰਗ ਨਹੀਂ ਲਈ ਹੋਈ। ਬਾਕੀ ਇਹ ਹੈ ਕਿ ਜੇ ਕਿਸੇ ਭਰਾ ਨੂੰ ਕੋਈ ਵੀ ਚੀਜ਼ ਦੀ ਲੋੜ ਆ, ਕਿਸੇ ਚੀਜ਼ ਦਾ ਕੁਝ ਪੁੱਛਣਾ ਆ, ਉਹ ਜ਼ਰੂਰ ਮੈਸੇਜ ਕਰ ਲਵੇ, ਜ਼ਰੂਰ ਫੋਨ ਕਰ ਲਵੇ। ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਧੰਨਵਾਦ ਮੇਰਾ ਭਰਾ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ।